ਓਥੇ ਨਾਲ maharaj sher singh ਦਾ photo ਰੱਖਣਾ nisana, ਦੂਜਾ ਇਸ਼ਟ ਨਾ ਕੋਇ ਮਨਾਈਆ। ਕਿ ਤੁਸੀਂ ਗੁਰਮੁਖੋ ਕੋਈ ਹੋਰ ਇਸ਼ਟ ਨਹੀਂ ਮਨਾਉਣਾ। ਗ੍ਰੰਥ ਬਾਰੇ ਵੀ ਕਿਹਾ ਜਾ ਸਕਦਾ ਸੀ, bhagat ਦਵਾਰ ਕਹਿ ਸਕਦਾ ਸੀ ਕਿ ਗ੍ਰੰਥ ਲੈ ਜਾਇਓ, ਗ੍ਰੰਥ ਰੱਖ ਕੇ ਇਸ਼ਟ ਮੰਨ ਲਿਓ। ਨਹੀਂ ਨਾ ਕਿਹਾ। ਵਿਚਾਰੋ ਸਾਰੇ ਜਾਣੇ, ਤੁਹਾਡਾ ਮਾਰਗ ਕੇਵਲ ਸੱਤ ਦਾ ਆ ਭਗਤ। ਤੁਸੀਂ ਭਗਤ ਜੇ ਤੇ ਤੁਹਾਡਾ ਮਾਰਗ ਸੱਤ ਤੇ ਸੱਚ ਦਾ ਆ, ਤੁਹਾਡਾ ਦੂਜਾ ਮਾਰਗ ਨਹੀਂਗਾ। ਤੁਹਾਡਾ ਨਿਸ਼ਾਨਾ ਕੀ ਆ? ਜਿਹੜੇ ਗੁਰਮੁਖ ਗਏ ਉਹਨਾਂ ਨੂੰ ਕੀ ਹਦਾਇਤ ਸੀ ਕਿ maharaj sher singh ਦਾ photo, ਸਾਹਮਣੇ maharaj sher singh ਦਾ photo ਆ, ਨਜ਼ਰ ਆ ਰਿਹਾ, ਜਿਹੜਾ ਨਿਸ਼ਾਨਾ ਸੀ ਉਹਨਾਂ ਦਾ। bhagat ਦਵਾਰ ਨੇ ਕਿਹਾ ਕਿ ਇਹ ਨਿਸ਼ਾਨਾ, ਨਿਸ਼ਾਨਾ ਸਮਝਦੇ, ਕੋਈ ਨਿਸ਼ਾਨਾ ਹੁੰਦਾ ਹੈ ਨਾ ਤੇ ਫੇਰ ਹੀ ਮਕਸਦ ਪੂਰਾ ਹੁੰਦਾ ਨਾ ਨਿਸ਼ਾਨਾ। ਤੇ ਭਗਤਾਂ ਦਾ ਨਿਸ਼ਾਨਾ ਕੀ ਆ? ਭਗਵਾਨ। ਔਰ bhagat ਦਵਾਰ ਨੇ ਕਿਹਾ ਓਥੇ ਨਾਲ maharaj sher singh ਦਾ photo ਰੱਖਣਾ ਨਿਸ਼ਾਨਾ, ਦੂਜਾ ਇਸ਼ਟ ਨਾ ਕੋਈ ਮਨਾਈਆ। ਔਰ bhagat ਦਵਾਰ ਨੇ ਮਹਾਰਾਜ ਪੂਰਨ ਸਿੰਘ ਦੇ photo ਨੂੰ ਵੀ ਲਿਜਾ ਕੇ ਉੱਥੇ ਰੱਖ ਕੇ ਤੇ ਨਿਸ਼ਾਨਾ ਰੱਖ ਕੇ ਤੇ ਇਸ਼ਟ ਮੰਨਣ ਪਰਥਾਏ ਗੱਲ ਨਹੀਂ ਕੀਤੀ। bhagat ਦਵਾਰ ਨੇ ਕੀ ਕਿਹਾ? ਇੱਕ ਹੀ ਇਸ਼ਟ ਆ ਤੁਹਾਡਾ। ਹੁਣ ਹਰ ਸੰਗਤ ਜੀ ਉਹ ਕੁਛ ਸਮਝ ਲੱਗੀ ਕਿ ਦੇਹ ਕਰਕੇ ਦੇ ਪਾਤਸ਼ਾਹ ਆਪਾਂ ਨੂੰ ਸਾਹਮਣੇ ਨਹੀਂ ਦੀਂਹਦੇ, ਚੱਲਦੇ ਫਿਰਦੇ ਸੰਸਾਰ ਦੇ ਸਾਹਮਣੇ ਸਰਗੁਣ ਦੇਹ ਕਰਕੇ, ਲੇਕਿਨ ਜੋ ਇਸ਼ਟ ਬਣਿਆ ਉਸ ਦਾ photo ਖਿੱਚਿਆ ਗਿਆ। photo ਲਿਖਿਆ ਇੱਥੇ, photo ਰੱਖਣਾ ਨਿਸ਼ਾਨਾ, ਕਿ ਉਸੇ ਹੀ ਇਸ਼ਟ ਦਾ ਉਹੋ ਹੀ ਤੁਸੀਂ ਇਸ਼ਟ ਰੱਖ ਕੇ ਨਿਸ਼ਾਨਾ ਰੱਖਣਾ, ਤੁਹਾਡਾ ਇਸ਼ਟ ਨਹੀਂ ਬਦਲਿਆ। ਕੋਈ ਗੱਲ ਕਲੀਅਰ ਕਿ ਨਹੀਂ ਆ ਸਕਦੀ? ਇਹ ਇਸ਼ਟ ਤੁਹਾਡੇ ਤੋਂ ਪਰੇ ਨਹੀਂ ਹੋ ਸਕਦਾ, ਤੁਸੀਂ ਇਹ ਤੋਂ ਪਰੇ ਨਹੀਂ ਹੋ ਸਕਦੇ। ਹਾਂ, ਕੋਈ ਜੀਵ ਆਪਣੇ ਮਨਮਤ ਨਾਲ ਪਿੱਠ ਦੇ ਕੇ ਚਲੇ ਜਾਏ ਤੇ ਉਹ ਵੱਖਰੀ ਗੱਲ, ਲੇਕਿਨ ਇਹ ਇਸ਼ਟ ਬਦਲਣ ਵਾਲਾ ਨਹੀਂ ਜੀ। ਦੂਜਾ ਇਸ਼ਟ ਨਾ ਕੋਈ ਮਨਾਈਆ, ਤੁਹਾਡਾ ਹੋਰ ਕੋਈ ਦੂਜਾ ਇਸ਼ਟ ਨਹੀਂ। ਤੁਹਾਡਾ ਤੇ ਜਿਹੜੇ ਉੱਥੇ ਗਏ ਉਹਨਾਂ ਨੂੰ ਕਿਹਾ ਗਿਆ, ਨਾਥੇਵਾਲ ਜਿਹੜੇ ਗਏ, ਨਾਜਰ ਸਿੰਘ ਡਰਾਈਵਰ ਸਾਹਿਬ ਦੇ ਨਾਲ ਜਿਹੜੇ ਪੰਜ ਗੁਰਮੁਖ ਗਏ, ਉਹਨਾਂ ਨੇ ਕੀ ਇਸ਼ਟ ਮੰਨਿਆ ਸੀ? ਇਸ਼ਟ ਮੰਨਿਆ maharaj sher singh ji ਦਾ ਇਸ਼ਟ ਮੰਨਿਆ, ਇਹੀ ਨਿਸ਼ਾਨਾ ਤੇ ਇਹੀ ਇਸ਼ਟ ਮੰਨਿਆ ਔਰ ਇਹਨਾਂ ਦੀ ਪੂਜਾ ਕੀਤੀ ਔਰ ਇਹਨਾਂ ਦਾ ਹੀ ਇਸ਼ਟ ਮੰਨਿਆ ਹਰ ਸੰਗਤ ਜੀ। ਔਰ ਇਹ bhagat ਦਵਾਰ ਨੇ ਕਿਹਾ।